ਨਹੀਂ ਬਸ ਆਹ ਕਾਹਤੋਂ ਪੀਂਦੇ ਹੁੰਦੇ ਹੋ ਤੁਸੀਂ?
ਪੀ ਲੈ ਓਏ।
ਆਪਾਂ ਤਾਂ ਕੋਈ ਨਹੀਂ ਪੀਂਦੇ, ਇੰਨਾ ਸਸਤਾ ਨਸ਼ਾ।
ਹੈ ਹੈ ਰੂਹ ਖੜ ਜੂ ਕੰਜਰ ਦਿਆ।
ਨਿਰਾ ਹੀ ਨਸ਼ਾ ਹੈ।
ਹਾਂ, ਮਾੜਾ ਮਾੜਾ ਹੁੰਦਾ, ਤੂੰ ਨਾ ਪੀ ਲੈ।
ਮਾੜਾ ਤਾਂ ਹੁੰਦਾ ਹੀ ਹੈ, ਤੂੰ ਕਾਹਤੋਂ ਪੀਣਾ ਫਿਰ?
ਮੈਂ ਤਾਂ ਸੜਾ ਸੜਾ ਬੰਦਾ, ਕੋਈ ਅੱਗੇ ਨਹੀਂ ਪਿੱਛੇ ਨਹੀਂ ਐ, ਪੀ ਪੀ ਕੇ ਮਰ ਜਾਂਗੇ। ਊਂ ਤਾਂ ਭੈਣ ਚੋਦਾ ਮਰਿਆ ਨਹੀਂ ਜਾਂਦਾ, ਫਾਹਾ ਨਹੀਂ ਲਿਆ ਜਾਂਦਾ, ਦਾਰੂ ਪੀ ਪੀ ਮਰ ਜਾਂਗੇ।
ਉਹ ਇਕੱਲੇ ਬੰਦੇ ਦੀ ਜ਼ਿੰਦਗੀ ਕੁਛ ਨਹੀਂ ਹੈਗੀ ਤਾਂ ਹਨਾ।
ਓ ਨਰਕ ਹੈ, ਨਰਕ ਹੈ।
ਇਕੱਲੇ ਬੰਦੇ ਦੀ ਕਿਹਦਾ ਮਰਜ਼ੀ ਮੋਹ ਕਰ ਲਾ, ਦਿਲ ਤੋਂ ਕੋਈ ਨਹੀਂ ਕਰਦਾ।
ਆ ਕੋਈ ਨਹੀਂ ਕਰਦਾ। ਮੈਨੂੰ ਭਾਗੂ ਕਹਿੰਦਾ, ਕਹਿੰਦਾ ਭੱਜ ਜਾ, ਕਹਿੰਦਾ ਤੂੰ ਭੈਣ ਦਾ ਮੇਰੇ ਨਾਲ ਕਿਤੇ ਖੜਦਾ ਨਹੀਂ, ਕਹਿੰਦਾ ਮੇਰੇ ਘਰੋਂ ਭੱਜ ਜਾ।
ਹਾਂ
ਮੈਨੂੰ ਕਹਿੰਦਾ ਹੈ ਜਾਨ ਬਾਹਰ ਦਾ
ਹਾਂ, ਉਹ ਇੰਨਾ ਮੋਹ ਕਰ ਲਾ ਕਿਸੇ ਦਾ। ਮੇਰੇ ਇੱਕ ਦੋਸਤ ਸੀਗਾ, ਮੇਰਾ ਦੋਸਤ ਸੀਗਾ ਇੱਕ।
ਤੇਰਾ।
ਹਾਂ, ਉਹਨੇ ਬਈ ਕੁੜੀ ਨੂੰ ਪਿਆਰ ਕਰਦਾ ਸੀ ਉਹ ਕੈਨੇਡਾ।
ਅੱਛਾ।
ਉਹ ਹੁਣ ਫੋਨ ਫਾਨ ਆਉਂਦਾ ਨੀਗਾ।
ਅੱਛਾ।
ਸੋਚਣ ਵਾਲੀ ਗੱਲ ਹੈ।
ਹੈਂ।
ਉਹ ਜਦੋਂ ਫੋਨ ਨਹੀਂ ਆਉਂਦਾ ਸੀਗਾ ਭਈ, ਉਹ ਕਹਿੰਦਾ ਵੀ ਫੋਨ ਕਾਹਤੋਂ ਨਹੀਂ ਕਰਦੀ ਇਹ?
ਅੱਛਾ। ਕੁੜੀ ਨੂੰ ਕਹਿੰਦਾ?
ਹਾਂ, ਪਿਆਰ ਵਾਲਾ ਕਰਦਾਗਾ।
ਕੈਨੇਡਾ ਵਾਲੀ ਨੂੰ?
ਹਾਂ, ਉਹਨੇ ਪਤਾ ਨਹੀਂ ਕੀ ਕਿਹਾ, ਪਤਾ ਨਹੀਂ ਕੀ ਨਾ।
ਕੁੜੀ ਨੇ?
ਕੁੜੀ ਨੇ।
ਤੇਰੇ ਆੜੀ ਨੂੰ?
ਆੜੀ ਨੂੰ, ਮੇਰੇ ਨੂੰ, ਮੇਰੇ ਆੜੀ ਨੇ ਤਾਂ ਫੋਨ ਬਈ ਨਹਿਰ 'ਚ ਮਾਰਿਆ।
ਹਾਂ, ਸੌਗਾ।
ਸਹੁੰ ਲੱਗੇ, 60,000 ਦਾ ਫੋਨ ਸੀ।
ਅੱਛਾ। ਹੱਥ ਪਾ ਸੌਰੀ ਦਾ।
ਕੁੜੀ ਨੂੰ ਪਤਾ ਲੱਗ ਗਿਆ, ਕੁੜੀ ਇੰਨਾ ਪਿਆਰ ਕਰਦੀ ਆ ਉਹਨੂੰ।
ਮੁੰਡੇ ਨੂੰ?
ਹਾਂ, ਲੱਖ ਰੁਪਏ ਵਾਲਾ ਫੋਨ ਆ ਰਾਤੋਂ ਰਾਤ ਭੇਜਤਾ ਉਹਨੂੰ, ਸਹੁੰ ਲੱਗੇ।
ਸੌਗਾ। ਕੈਨੇਡਾ ਵਾਲੀ ਨੇ?
ਹਾਂ, ਮੈਂ ਵੀ ਇਹੋ ਜਿਹੀ ਉਹ।
ਹੈਂ?
ਮੈਂ ਤੈਨੂੰ ਆ ਕੇ ਗੱਲ ਸੁਣਾਉਣਾ, ਮੈਂ ਬਾਥਰੂਮ ਜਾ ਆਵਾਂ।
ਅੱਛਾ, ਵਧੀਆ ਕੁੜੀ ਆ ਓਏ।
ਇੱਕ ਪੈਗ ਜਿਹਾ ਹੋਰ ਲਾ ਲੈਨੇ ਆ। ਉਹ ਤਾਂ ਚੜ ਗਿਆ ਥੋੜਾ ਜਿਹਾ। ਕਮਾਉਣਾ ਤਾਂ ਨਹੀਂ ਉਰੇ, ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ। ਆਹ ਪਾਉਣ ਦੇ ਹਨਾ ਪਹਿਲਾਂ, ਸਟਿੰਗ ਮਗਰੋਂ ਪਾ ਲੂੰਗਾ। ਕੌੜੀ ਵਾਲੀ ਆਈ ਪੈਣ ਦੀ। ਸਟਿੰਗ ਮਾੜੀ ਜੀ ਪਾ ਲੈਨੇ ਆ। ਆਏ, ਕੌੜੀ ਆ ਓਏ। ਇੱਕ ਪੈਗ ਹੋਰ ਲਾ ਲੈਣਾ, ਹੌਲੀ ਹੌਲੀ ਮੂਵ ਔਨ ਹੋ ਜਾਊਂਗਾ। ਭੈਣ ਦੀ ਜਦੋਂ ਮੂਵ ਔਨ ਹੋ ਗਿਆ, ਆਪਦੇ ਪਿੰਡ ਜਾਊਂਗਾ, ਮੈਂ ਨੀ ਉਰੇ ਰਿਹਾ ਕਰਦਾ।
ਆ ਜਾ।
ਆ ਗਿਆ, ਚੱਲ।
ਅਗੂਆ ਆ ਗਿਆ ਓਏ।
ਲਾਉਣ ਵੀ ਲੱਗ ਗਿਆ ਓਏ, ਲਾਉਣ ਵੀ ਲੱਗ ਗਿਆ।
ਹੈਂ, ਲੱਗ ਗਿਆ, ਲੱਗ ਗਿਆ।
ਬੈਠਾ ਚੌਰਾ ਦੇਖ ਲਾ,
ਕੱਢ ਲਈ, ਕੱਢ ਲਈ ਇੱਥੋਂ।
ਹੈਂ, ਕਿੱਥੋਂ ਘਰੋਂ ਲੈ ਕੇ ਆਇਆ ਕਿ ਕਿੱਥੋਂ ਕੱਢ ਲਈ ਮੈਂ?
ਚੌਰਾ ਬੈਠਾ ਚੌਰਾ।
ਓਏ ਹੌਲੀ ਬੋਲ ਮਿੰਦਰਾ, ਇੱਥੇ ਰੱਖੀ ਦੀ
ਕਿਹੜੀ ਰੱਖੀ ਦੀ ਹੈ?
ਐਡੀ ਬੋਤਲ ਤੀ ਘਰ ਦੀ ਦੀ ਹੋਰ
ਹਾਂ ਖਾ। ਅੱਛਾ, ਕੰਜਰ ਦਾ ਮੈਨੂੰ ਦਾ ਦੱਸਦਾ ਦਾ ਓਏ
ਇਹਦਾ ਇੱਥੇ ਰੱਖੀ ਦੀ ਯਾਰ।
ਹੈਗੀ ਐ
ਨਾ
ਆ ਭੈਣ ਦਾ ਯਾਰ, ਬਈਏ ਦਾ ਬੇੜਾ ਬਹਿ ਗਿਆ। ਉਹ ਵੀ ਕੰਜਰ ਦਾ ਇੱਥੇ ਲੁਕਾਉਣਾ ਕਦਾ ਉਹੀ ਹੱਥ ਮਾਰ ਲਾ ਮੇਰੇ ਹੈ।
ਮੈਂ ਤਾਂ ਜੱਸੇ ਤੇ ਲੁਕੋ ਗਿਆ ਤੀ ਯਾਰ, ਮੈਂ ਕਿਹਾ ਜੱਸਾ ਦੇ ਗਾਲਾਂ ਗੂਲਾਂ ਕੱਢੇ।
ਹੋਰ
ਵਧੀਆ।
ਲੱਗ ਗਿਆ ਦੀ ਚਿੱਤ ਹੈਂ?
ਆਹੋ ਲਾਉਣੀ ਪੈਣਾ ਇਹ ਤਾਂ ਭੈਣ ਚੋਦ।
ਰੋਟੀ ਰੂਟੀ ਖਾ ਲਈ ਤੀ ਕਿ ਨਾ? ਹੋ ਇਹਨੂੰ ਕਿੱਧਰ ਚੱਕੀ ਫਿਰਦਾ ਹੈ?
ਓਏ ਖਾ ਲਈ ਤੀ ਯਾਰ।
ਯਾਰ ਚੱਕੀ ਤੂੰ ਭੈਣ ਮਰਾਇਆ, ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਮੇਰੇ ਘਰੇ ਕੀ ਕਰਨ ਗਿਆ?
ਪਹਿਲਾਂ ਤਾਂ ਇਹਦਾ ਰੌਲਾ ਨਿਬੇੜ ਯਾਰ, ਕੀ ਰੌਲਾ ਤੁਹਾਡਾ ਉਸ ਵਿੱਚ?
ਹਾਂ, ਮੈਂ ਕਹਿੰਦਾ ਤੂੰ ਮੇਰੇ ਘਰੇ ਗਿਆ ਸੀ, ਤੂੰ ਕੀ ਕਰਨ ਗਿਆ ਸੀ ਮੇਰੇ ਘਰੇ?
ਕੌਣ ਕਹਿੰਦਾ ਭਾਈ ਮੈਂ ਤੇਰੇ ਘਰੇ ਗਿਆ? ਮੈਂ ਤੈਨੂੰ ਕਿਹਨੇ ਦੱਸਤਾ ਮੈਂ ਤੇਰੇ ਘਰੇ ਗਿਆ ਸੀ?
ਯਾਰ ਮੈਂ ਕਹਿੰਦਾ ਜਦੋਂ
ਮਿੰਦਰਾ ਪਹਿਲਾਂ ਤਾਂ ਹੌਲੀ ਬੋਲ, ਬੰਦਿਆਂ ਵਾਂਗੂ ਗੱਲ ਕਰ।
ਮੈਂ ਗਈ ਨਹੀਂ ਤੇਰੇ ਘਰੇ,
ਤੈਨੂੰ ਉਹਦੇ ਭਾਗੂ ਨੇ ਨਿਮੇੜਤੀ ਸੀ ਵੀ ਜਾਣਾ ਨਹੀਂ, ਤੂੰ ਫੇਰ
ਹੈਂ
ਮੈਂ ਜਾਂਦਾ ਹੀ ਨਹੀਂ ਫਿਰ।
ਕਿਉਂ ਜਾਂਦਾ ਫਿਰ ਤੂੰ?
ਭੈਣ ਦਾ ਮੈਂ ਕਦੋਂ ਵਗ ਗਿਆ ਭਾਈ? ਇਹਨੂੰ ਕਿਹਨੇ ਦੱਸਦਾ ਭੈਣ ਦਾ?
ਤੇਰੀਆਂ ਫੋਟੋਆਂ ਸੀ ਹੁੰਦੀਆਂ ਨੇ ਭੈਣ ਘਰੋਂ ਯਾਰ।
ਮੈਂ ਤਾਂ ਜਦੋਂ ਜਾਣਾ ਸਾਰਾ ਪਿੰਡ ਸੁੱਤਾ ਪਿਆ ਹੁੰਦਾ, ਕਿਹਨੂੰ ਪਤਾ ਲੱਗ ਗਿਆ? ਹੈਂ ਹੈਂ, ਮੈਂ ਤਾਂ ਗਿਆ ਹੀ ਨਹੀਂ ਤੇਰੇ ਘਰੇ। ਕੌਣ ਕਹਿੰਦਾ?
ਤੂੰ ਗਿਆ, ਮੈਨੂੰ ਸਬੂਤ ਤੇ ਆਇਆ।
ਕੀ ਤੇ ਆ ਗਿਆ?
ਤੇਰੀਆਂ ਫੋਟੋਆਂ ਲੱਭੀਆਂ ਨੇ ਚਾਰ, ਇੱਕ ਦੀ ਸਾਲੀ ਅੱਧੀ ਨਹੀਂ।
ਮੇਰੀਆਂ ਸੌਖਾ
ਹਾਂ, ਸੌ ਖਾ ਗਈ ਸਾਹੇ, ਸੌ ਖਾਣੇ ਦੀ ਗੱਲ ਹੈ
ਮਿੰਦਰਾ, ਓਏ ਮਿੰਦਰਾ, ਪਹਿਲਾਂ ਤਾਂ ਹੌਲੀ ਬੋਲ।
ਕੰਜਰ ਦਾ। ਮੈਂ ਹੈਂ
ਯਾਰ।
ਮੇਰਾ ਸਾਲਾ ਤੜਕੀ ਦਾ ਪੀਣਾ ਸੁਰਤ ਨਹੀਂ ਰਹਿੰਦੀ ਵਾਸਤੇ ਤੈਨੂੰ।
ਹੋ ਮੈਂ ਤਾਂ ਫੋਟੋ ਹੀ ਨਹੀਂ ਕਰਾਈ ਕਦੇ। ਮੈਂ ਤਾਂ ਸਾਡੇ ਵਾਲੇ ਕਾਲੇ ਦੇ ਵਿਆਹ 'ਚ ਨਹੀਂ ਕਰਾਈ, ਇਹਨਾਂ ਨੇ ਤਾਂ ਜੱਸੇ ਦੇ ਵਿਆਹ 'ਚ ਨਹੀਂ ਕਰਾਈ।
ਲਾ ਫਿਰ ਤੇ ਉਹ ਕੀਹਦੀਆਂ ਫਿਰ ਮੈਂ ਚੱਕ ਲਿਆ ਤੇਰੇ ਘਰੋਂ
ਮੈਂ ਦੀਆਂ ਫੋਟੋਆਂ ਹੋ
ਓਏ ਕੋਈ ਫੋਟੋ ਫੋਟੋ ਉੱਥੇ ਆ ਗਈ ਹੋਣੀ ਉਹਨੂੰ ਘਰੋਂ, ਪਤਾ ਨਹੀਂ ਕਹੀ ਜੀ ਫੋਟੋ ਚੱਕੀ ਮੈਂ ਤਾਂ ਨਾ ਮੈਨੂੰ ਦਿਖਾਈ ਹਜੇ ਤੱਕ।
ਕਈ ਐ, ਕਈ ਐ।
ਚਾਰ ਫੋਟੋਆਂ ਨੇ।
ਅੱਛਾ
ਹਾਂ, ਪੱਗ ਦੇ ਬਣੀ ਹੋਈ ਆ ਛੋਟੀ ਜੀ ਹੈ, ਉਹ ਪਾ ਰਹੀ ਆ ਉੱਤੋਂ ਦੀ ਜਾਕਟ ਜੀ ਚਿੱਟੀ ਜੀ। ਇਹ ਭੈਣ ਦਾ ਕਹਿੰਦਾ ਕਿਹੜੀ ਆ, ਸਾਰਾ ਪਤਾ ਤੈਨੂੰ।
ਅੱਛਾ ਅੱਛਾ, ਉਹ ਤੈਨੂੰ ਮੈਂ ਦੱਸਦਾ ਹੈਂ, ਉਹ ਤਾਂ ਐਂ ਗੱਲ ਸੀ ਮੰਦਰਾ, ਜਦੋਂ ਰਾਸ਼ਨ ਕਾਰਡ ਜਿਹਾ ਬਣਾਇਆ ਤੁਸੀਂ ਹੈਂ, ਮੰਨ ਲਾ ਮੈਂ ਵਗ ਗਿਆ ਚਰਨੋਂ ਨਾਲ,
ਹਾਂ,
ਹੈਂ
ਇਹਦੀ ਫੋਟੋ ਚੱਕੀ ਨਹੀਂ ਕੰਪਿਊਟਰ ਨੇ।
ਹੈਂ
ਕਹਿੰਦੇ ਭਾਈ ਚਰਨੋਂ ਦਾ ਕਹਿੰਦੀ ਬਣਾਉਣਾ, ਅੱਜੇ ਬਣਾਉਣਾ, ਹੁਣੇ ਬਣਾਉਣਾ।
ਹੈਂ ਹੈਂ
ਕਿਉਂ ਕੰਪਿਊਟਰ ਨੇ ਕਿਉਂ ਨਹੀਂ ਚੱਕੀ?
ਮੈਂ ਬਣਾ ਦਿੰਦੇ ਆ। ਮੈਂ ਖੜ ਜਾਂ ਤਾਂ ਭਾਈ ਤੂੰ ਗੱਲ ਕਰ ਲੈ ਜਾਂ ਮੈਂ ਕਰ ਲਾ
ਮੈਂ ਮਰ ਗਿਆ ਸੀ ਨਾ, ਮੈਂ ਮਰ ਗਿਆ
ਓਏ
ਨਾ।
ਸੀ ਤੂੰ ਮੈਂ ਜਿਉਂਦਾ ਜਾਗਦਾ।
ਮਿੰਦਰਾ ਪਹਿਲਾਂ ਚੁੱਪ ਕਰ ਜਾ, ਪਹਿਲਾਂ ਗੱਲ ਸੁਣ ਲੈਣ ਦੇ, ਗੱਲ ਸੁਣ ਲੈਣ ਦੇ ਪਹਿਲਾਂ।
ਇਹਦਾ ਮੈਂ ਕਰ ਲਾਣਾ ਭਾਈ ਜਾਂ ਤੂੰ ਗੱਲ ਕਰ ਲਾ।
ਕਰ ਲੋ।
ਮੈਂ ਕਹਾਂ ਕੰਪਿਊਟਰ ਹੈ
ਤੂੰ ਦਾਰੂ
ਉਹ ਦਾਰੂ ਦਾ ਪੀ ਲੈਂਦੇ ਹੁਣ, ਨਾਲੇ ਚੁੱਪ ਕਰਾਈ ਜਾਂਦਾ ਯਾਰ।
ਚੁੱਪ ਕਰ ਜਾ।
ਭਾਈ, ਕੰਪਿਊਟਰ ਨੇ ਫੋਟੋ ਨਹੀਂ ਚੱਕੀ ਦੀ, ਮੈਂ ਆਪਦੀ ਲਾਤੀ।
ਹਾਂ ਅੱਛਾ
ਮੈਂ ਚਰਨੂ ਨੂੰ ਫੋਟੋਆਂ ਬਣਾ ਦਿਆਂ, ਮੈਂ ਆ ਚੱਕ।
ਹਾਂ
ਉਹ ਕਿਤੇ ਗਲਤੀ ਨਾਲ ਉਹਦੇ ਉਹ ਚ ਬਾਗੀਆਂ ਹੋਣੀਆਂ ਘਰੇ ਭਾਗੂਆ ਹੈਂ। ਮੈਂ ਕਿਹੜੀ ਦਿੱਤੀ ਆ ਫੋਟੋ ਇਹਨੂੰ, ਉਦੋਂ ਦੀ ਗੱਲ ਐ।
ਨਹੀਂ ਚੱਲ
ਮੈਂ ਤਾਂ ਤੇਰਾ ਫਾਇਦਾ ਸੋਚਿਆ, ਮੈਂ ਕਣਕ ਮਿਲਣ ਲੱਗ ਜੂ ਇਹਨੂੰ ਭਾਈ।
ਨਹੀਂ, ਇਹ ਤੇ ਭੈਣ ਦਾ ਟੱਟੂ ਦਾ ਫਾਇਦਾ, ਟੱਟੂ ਦਾ ਫਾਇਦਾ ਇਹ ਚ ਆਪਦੇ ਤੇ ਲੈਣਾ।
ਹੈਂ, ਕਣਕ ਨਹੀਂ ਮਿਲਦੀ, ਲੈਂਦਾ ਨਹੀਂ, ਦਾਲ ਨਹੀਂ ਲੈਂਦਾ। ਹੈਂ, ਹਾਂ ਹਾਂ ਮੱਲਾ ਠੀਕ ਹੈ, ਕੀ ਕਰੀ ਜਾਂਦਾ ਕੰਜਰ ਦਿਆ?
ਹਾਂ, ਤੇਰਾ ਮਤਲਬ ਬਣਦਾ ਨਹੀਂ ਹੈਗਾ।
ਉਹੀ ਤਾਂ ਨਹੀਂ ਗਲਤ ਸੰਗਤ ਚ ਪੈ ਗਿਆ?
ਕੀ ਹੋ ਰਿਹਾ ਨੂੰ ਓਏ?
ਹੈ?
ਕੀ ਹੋ ਰਿਹਾ?
ਚਰਨ ਪਟੋਲਾ ਓਏ।
ਲੈ ਬਰੇ।
ਉਹ ਦੇਖ, ਉਹ ਦੇਖ,
ਲੈ
ਕੀ ਗੱਲ ਆ ਬਈ?
ਉਹ ਵੀ ਬੋਲਦਾ ਹੁਣ ਤਾਂ।
ਓਏ ਪਤਾ
ਬਾਵਲਾ ਬਾਵਲਾ।
ਹਾਂ, ਉਹ ਬੋਲਦਾ ਕਿਉਂ ਹੈ?
ਹਾਂ ਹੇ ਹੇ ਤੇਰੀ ਚੁੱਪ ਹੈ।
ਸਾਲ ਪਿੰਡੀ ਸਾਲਾ ਬੋਲਾ ਫਿਰਦਾ। ਤੂੰ ਪੀੜਾ ਟਿਕਦਾ,
ਚੁੱਪ ਨਹੀਂ ਕਰਦਾ ਓਏ।
ਬਾਵਲਾ ਹੈ, ਬਾਵਲਾ
ਟਿਕਦਾ ਤੂੰ।
ਤੇ
ਬਾਵਲਾ ਕੋਈ ਨਾ।
ਹਾਂ,
ਆਪਣੇ ਘਰੇ ਆਈ ਦੀ ਤੇ ਪੱਖੇ ਸਾਫ਼ ਕਰਦੇ ਸੀ।
ਹੱਟ ਤੇਰੀ ਮਾਂ ਦੇ ਕੰਨ ਮਾਰੇ ਦੇ, ਚੁੱਪ ਕਰ ਕੰਜਰ ਦਾ ਬਾਵਲਾ, ਚੁੱਪ ਕਰ।
ਓਏ ਧਾਗਾ ਸੁਣਦਾ।
ਹੈ
ਹੈ
ਚਰਨ ਘਰੇ ਆਈ।
ਦੇਖ ਲਾ ਭਾਗੂਆ, ਹੁਣ ਤਾਂ ਉਹਨੂੰ ਵੀ
ਕਿਉਂ ਮੋਟੀਆਂ
ਕਿਉਂ ਬੋਲੀ ਜਾਂਦਾ?
ਪਤਾ, ਬੋਲੇ ਨੂੰ ਵੀ।
ਘਰ ਵਾਲਾ ਬੈਠਾ ਬੌਲਿਆ
ਹੁਣ ਤਾਂ ਬੋਲਾ ਵੀ ਬੋਲਦਾ,
ਮੇਰੀ ਗੱਲ ਸੁਣ ਓਏ, ਮੇਰੀ
ਹੈ ਕੋਈ।
ਉਹਨੂੰ ਵੀ ਪਤਾ। ਦੇਖ ਲਾ
ਹੈਲੋ, ਮੇਰੀ ਗੱਲ।
ਉਹ ਮੇਰੀ ਗੱਲ ਸੁਣ, ਉਹਦਾ ਸਿੱਧਰ ਹੈ, ਉਹਦੇ ਯਕੀਨ
ਹਾਂ ਹਾਂ ਹਾਂ
ਕਾਹਨੂੰ ਆ
ਹੈ
ਹੱਸਦਾ
ਸਿੱਧਰਾ ਯਾਰ।
ਮਿੰਦਰਾ ਮੇਰੀ।
ਹੱਸਦਾ।